ਬਹੁਤ ਆਨੰਦ ਆਉਂਦਾ ਜੀ ਇੱਥੇ ਤਾਂ, ਮਤਲਬ ਕੰਮ ਹੀ ਭੁੱਲ ਜਾਂਦਾ ਜੀ ਇੱਥੇ ਆ ਕੇ ਤਾਂ।
ਹੂੰ
ਜਿੰਨਾ ਔਖਾ ਟਾਈਮ ਵਾਹਿਗੁਰੂ ਆਪੇ ਕੱਟ ਦਿੰਦਾ ਜੀ। ਜਦ ਦੇ ਆਏ ਆ, ਗੁੱਸਾ, ਮਤਲਬ ਕੰਮ ਕਾਜ ਬਹੁਤ ਫਰਕ ਪਿਆ ਕਿ ਕਿ ਕੰਮ ਤਾਂ ਚੇਤੇ ਹੀ ਨਹੀਂ ਆਉਂਦਾ ਕਿ ਬਸ ਕਿ ਬੁੱਧਵਾਰ ਆਵੇ ਤੇ ਚੁਪਹਿਰਾ ਸਾਹਿਬ ਤੇ ਜਾਈਏ।
ਹੂੰ
ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਸਿੱਖ ਕੌਮ ਬਹੁਤ ਵੱਡੀ ਕੌਮ ਹੈ। ਸਿੱਖ ਕੌਮ ਦੇ ਵਿੱਚ ਬਹੁਤ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕੀਤਾ ਜਾਂਦਾ ਹੈ ਤੇ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਿਆ ਤੇ ਉਹਦੇ ਰੋਗ ਆਪੇ ਹੀ ਕੱਟੇ ਜਾਣਗੇ ਸਾਰੇ।
ਹੂੰ ਹੂੰ
ਬਾਕੀ ਵਾਹਿਗੁਰੂ ਨੇ ਸਭ ਕੁਝ ਦਿੱਤਾ ਹੈ ਜੀ, ਸੁੱਖ ਸ਼ਾਂਤੀ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਬਹੁਤ ਆਨੰਦ ਆਉਂਦਾ ਜੀ ਇੱਥੇ ਤਾਂ, ਮਤਲਬ ਕੰਮ ਹੀ ਭੁੱਲ ਜਾਂਦਾ ਜੀ ਇੱਥੇ ਆ ਕੇ ਤਾਂ।
ਹੂੰ
ਜਿੰਨਾ ਔਖਾ ਟਾਈਮ ਵਾਹਿਗੁਰੂ ਆਪੇ ਕੱਟ ਦਿੰਦਾ ਜੀ ਇੱਥੇ।
ਹੂੰ ਕਿੰਨਾ ਸਮਾਂ ਹੋ ਗਿਆ ਜੀ ਅ, ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦਿਆਂ ਨੂੰ ਜੀ?
ਸਾਨੂੰ ਹੁਣ ਲਗਾਤਾਰ ਪੰਜ ਛੇ ਹਫ਼ਤੇ ਹੀ ਹੋਏ ਆ।
ਹੂੰ ਕਿੰਨਾ ਕੁ ਅ, ਜੀਵਨ ਦੇ ਵਿੱਚ ਜਿਹੜਾ ਕੀ ਹੈ ਬਦਲਾਅ ਵੇਖਣ ਨੂੰ ਮਿਲਿਆ ਵੀ ਜਿੱਦਣ ਦੇ ਇੱਥੇ ਆਉਣਾ ਸ਼ੁਰੂ ਕੀਤਾ, ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ?
ਹਾਂਜੀ। ਜਦ ਦੇ ਆਏ ਆ, ਗੁੱਸਾ, ਮਤਲਬ ਕੰਮ ਕਾਜ ਬਹੁਤ ਫਰਕ ਪਿਆ ਕਿ ਕਿ ਕੰਮ ਤਾਂ ਚੇਤੇ ਹੀ ਨਹੀਂ ਆਉਂਦਾ ਕਿ ਬਸ ਕਿ ਬੁੱਧਵਾਰ ਆਵੇ ਤੇ ਚੁਪਹਿਰਾ ਸਾਹਿਬ ਤੇ ਜਾਈਏ।
ਹੂੰ ਹੂੰ ਮਤਲਬ ਅ, ਗੱਲ ਸਹੀ ਹੈ ਨਾ ਵੀ ਜਦੋਂ ਵੀ ਅ, ਸੰਗਤ ਇੱਥੇ ਆ ਕੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਦੀ ਹੈ ਤਾਂ ਇੱਕ ਤਾਂ ਉਹਦੇ ਜੀਵਨ ਦੇ ਵਿੱਚ ਠਹਿਰਾਅ ਬਹੁਤ ਆ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਕੋਈ ਦੁੱਖ ਦਰਦ ਹੋਵੇ, ਬਾਬਾ ਦੀਪ ਸਿੰਘ ਜੀ ਆਪ ਹੀ ਕੱਟਣਾ ਸ਼ੁਰੂ ਕਰ ਦਿੰਦੇ ਨੇ।
ਹਾਂਜੀ ਹਾਂਜੀ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਸਿੱਖ ਕੌਮ ਬਹੁਤ ਵੱਡੀ ਕੌਮ ਹੈ। ਸਿੱਖ ਕੌਮ ਦੇ ਵਿੱਚ ਬਹੁਤ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕੀਤਾ ਜਾਂਦਾ ਹੈ ਤੇ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਿਆ ਤੇ ਉਹਦੇ ਰੋਗ ਆਪੇ ਹੀ ਕੱਟੇ ਜਾਣਗੇ ਸਾਰੇ।
ਹੂੰ ਹੂੰ ਤੁਸੀਂ ਅ, ਕਦੇ ਬਾਬਾ ਦੀਪ ਸਿੰਘ ਜੀ ਤੋਂ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਹਾਂਜੀ।
ਤੁਸੀਂ ਮੰਗਿਆ ਹੋਵੇ ਕੁਝ ਤੇ ਪੂਰਾ ਹੋਇਆ ਹੋਵੇ?
ਬਸ ਇਹੀ ਹੈ, ਸੁੱਖ ਸ਼ਾਂਤੀ ਮਿਲੇ। ਬਾਕੀ ਵਾਹਿਗੁਰੂ ਨੇ ਸਭ ਕੁਝ ਦਿੱਤਾ ਹੈ ਜੀ, ਸੁੱਖ ਸ਼ਾਂਤੀ ਬਸ।
ਹੂੰ
ਹਾਂਜੀ
ਸਭ ਸਰਬੱਤ ਦਾ ਭਲਾ ਹੀ ਮੰਗਦੇ ਹੋ ਮਤਲਬ।
ਹਾਂਜੀ ਹਾਂਜੀ ਸਾਰਿਆਂ ਦੇ ਸਰਬੱਤ ਦਾ ਭਲਾ ਮੰਗਦੇ ਜੀ।
ਠੀਕ। ਵਾਹਿਗੁਰੂ ਜੀ ਕਾ ਖਾਲਸਾ।
ਬਸ ਹੋਰ ਕੁਝ ਨਹੀਂ ਚਾਹੀਦਾ, ਬਾਕੀ ਸਭ ਕੁਝ ਹੈਗਾ, ਬਸ ਸਰਬੱਤ ਦਾ ਭਲਾ ਹੀ ਮੰਗਦੇ ਜੀ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਆਨੰਦ ਆਉਂਦਾ ਜੀ ਇੱਥੇ ਤਾਂ, ਮਤਲਬ ਕੰਮ ਹੀ ਭੁੱਲ ਜਾਂਦਾ ਜੀ ਇੱਥੇ ਆ ਕੇ ਤਾਂ।
ਹੂੰ
ਜਿੰਨਾ ਔਖਾ ਟਾਈਮ ਵਾਹਿਗੁਰੂ ਆਪੇ ਕੱਟ ਦਿੰਦਾ ਜੀ ਇੱਥੇ।
ਹੂੰ ਕਿੰਨਾ ਸਮਾਂ ਹੋ ਗਿਆ ਜੀ ਅ, ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦਿਆਂ ਨੂੰ ਜੀ?
ਸਾਨੂੰ ਹੁਣ ਲਗਾਤਾਰ ਪੰਜ ਛੇ ਹਫ਼ਤੇ ਹੀ ਹੋਏ ਆ।
ਹੂੰ ਕਿੰਨਾ ਕੁ ਅ, ਜੀਵਨ ਦੇ ਵਿੱਚ ਜਿਹੜਾ ਕੀ ਹੈ ਬਦਲਾਅ ਵੇਖਣ ਨੂੰ ਮਿਲਿਆ ਵੀ ਜਿੱਦਣ ਦੇ ਇੱਥੇ ਆਉਣਾ ਸ਼ੁਰੂ ਕੀਤਾ, ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ?
ਹਾਂਜੀ। ਜਦ ਦੇ ਆਏ ਆ, ਗੁੱਸਾ, ਮਤਲਬ ਕੰਮ ਕਾਜ ਬਹੁਤ ਫਰਕ ਪਿਆ ਕਿ ਕਿ ਕੰਮ ਤਾਂ ਚੇਤੇ ਹੀ ਨਹੀਂ ਆਉਂਦਾ ਕਿ ਬਸ ਕਿ ਬੁੱਧਵਾਰ ਆਵੇ ਤੇ ਚੁਪਹਿਰਾ ਸਾਹਿਬ ਤੇ ਜਾਈਏ।
ਹੂੰ ਹੂੰ ਮਤਲਬ ਅ, ਗੱਲ ਸਹੀ ਹੈ ਨਾ ਵੀ ਜਦੋਂ ਵੀ ਅ, ਸੰਗਤ ਇੱਥੇ ਆ ਕੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਦੀ ਹੈ ਤਾਂ ਇੱਕ ਤਾਂ ਉਹਦੇ ਜੀਵਨ ਦੇ ਵਿੱਚ ਠਹਿਰਾਅ ਬਹੁਤ ਆ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਕੋਈ ਦੁੱਖ ਦਰਦ ਹੋਵੇ, ਬਾਬਾ ਦੀਪ ਸਿੰਘ ਜੀ ਆਪ ਹੀ ਕੱਟਣਾ ਸ਼ੁਰੂ ਕਰ ਦਿੰਦੇ ਨੇ।
ਹਾਂਜੀ ਹਾਂਜੀ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਸਿੱਖ ਕੌਮ ਬਹੁਤ ਵੱਡੀ ਕੌਮ ਹੈ। ਸਿੱਖ ਕੌਮ ਦੇ ਵਿੱਚ ਬਹੁਤ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕੀਤਾ ਜਾਂਦਾ ਹੈ ਤੇ ਗੁਰਬਾਣੀ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਿਆ ਤੇ ਉਹਦੇ ਰੋਗ ਆਪੇ ਹੀ ਕੱਟੇ ਜਾਣਗੇ ਸਾਰੇ।
ਹੂੰ ਹੂੰ ਤੁਸੀਂ ਅ, ਕਦੇ ਬਾਬਾ ਦੀਪ ਸਿੰਘ ਜੀ ਤੋਂ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਹਾਂਜੀ।
ਤੁਸੀਂ ਮੰਗਿਆ ਹੋਵੇ ਕੁਝ ਤੇ ਪੂਰਾ ਹੋਇਆ ਹੋਵੇ?
ਬਸ ਇਹੀ ਹੈ, ਸੁੱਖ ਸ਼ਾਂਤੀ ਮਿਲੇ। ਬਾਕੀ ਵਾਹਿਗੁਰੂ ਨੇ ਸਭ ਕੁਝ ਦਿੱਤਾ ਹੈ ਜੀ, ਸੁੱਖ ਸ਼ਾਂਤੀ ਬਸ।
ਹੂੰ
ਹਾਂਜੀ
ਸਭ ਸਰਬੱਤ ਦਾ ਭਲਾ ਹੀ ਮੰਗਦੇ ਹੋ ਮਤਲਬ।
ਹਾਂਜੀ ਹਾਂਜੀ ਸਾਰਿਆਂ ਦੇ ਸਰਬੱਤ ਦਾ ਭਲਾ ਮੰਗਦੇ ਜੀ।
ਠੀਕ। ਵਾਹਿਗੁਰੂ ਜੀ ਕਾ ਖਾਲਸਾ।
ਬਸ ਹੋਰ ਕੁਝ ਨਹੀਂ ਚਾਹੀਦਾ, ਬਾਕੀ ਸਭ ਕੁਝ ਹੈਗਾ, ਬਸ ਸਰਬੱਤ ਦਾ ਭਲਾ ਹੀ ਮੰਗਦੇ ਜੀ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।